ਬਾਹਰ ਲਾ ਦੇ ਸੱਜਣਾ, ਸੱਜਣਾ ਦੇ ਨਾਲ ਇੰਜ ਪਿਆਰ ਨਹੀਂ ਨਿਭੀਦੇ ਓਏ, ਸ਼ਿਕਵੇ ਸ਼ਿਕਾਇਤਾਂ ਨਾਲ।
ਆਹ ਤੁਹਾਡੇ ਵਾਲੀ ਗਲੀ ਲੱਗਦੀ ਹੈ ਨਾ।
ਆ ਜਾਓ ਮਿੱਤਰੋ, ਆ ਜਾਓ। ਆ ਗਈ ਏਜੰਸੀ ਆਇਸ਼ਰ ਹੈ ਵੀ। ਹੋਰ ਬਾਈ ਜੀ, ਕੀ ਹਾਲ ਨੇ ਤੁਹਾਡੇ?
ਆਉਂਦੇ ਆਉਂਦੇ।
ਉਹ ਸਵੇਰੇ ਤੁਸੀਂ ਉਹੀ ਗੱਲਾਂ ਫਿਰ, ਸਦਾਈ ਵਾਲੀਆਂ ਗੱਲਾਂ।
ਫੇਰ ਕੀ ਹੋ ਗਿਆ ਹਨਾ?
ਲਓ ਜੀ, ਆਇਸ਼ਰ ਏਜੰਸੀ।
ਉਹਨੂੰ ਬਣਾਤਾ ਮਾਲਕ, ਸਾਜਨ ਨੂੰ ਬਣਾਤਾ ਮਾਲਕ।
ਉਹਨੂੰ ਬਣਾਤਾ, ਮੋਟਰ ਦਾ ਮਾਲਕ ਬਣਾਤਾ ਬੰਦਾ ਆਪਾਂ।
ਸਾਜਨ ਨੂੰ ਬਣਾਤਾ ਮਾਲਕ।
ਗੱਡੀ ਲੈ ਤੀ ਸਾਨੂੰ, ਗੱਡੀ ਲੈ ਤੀ ਯਸੂ ਨੇ। 55
ਗੱਡੀ ਲੈਤੀ ਯਸੂ ਨੇ 55,000 ਵਾਲੀ।
55,010 ਰੁਪਏ ਕਿਸ਼ਤ ਹੈ ਗੱਡੀ ਦੀ। ਠੀਕ ਹੈ। ਆ ਬੈਠੇ ਸਾਡੇ ਡੌਨ ਸਾਹਿਬ। ਉਹ ਬੰਦੇ ਉਹ ਨੇ ਉਹ। ਆਹੋ। ਉਹ ਪੈਸੇ ਤਾਂ ਲਿਆਏ ਨਹੀਂ, ਕੁੜੀ ਆਵੇ ਖੁੱਲ੍ਹੇ।
ਆ ਜਾਓ।
ਚਲੋ। ਉਹ ਮਤਲਬ ਇਹ ਲੈ ਲਿਆ ਆਪਾਂ ਟਰੱਕ। ਧਵਾਇਆ ਕਿ ਨਹੀਂ ਵਾਸ਼ਿੰਗ ਪੂਰੀ?
मैं जो 4 दिन धोआ था, फिर मैं आज पानी में से सब कुछ बोला कि यहाँ धोआ था। गंदा गुंदा तो यहाँ।
ਇਹਦੀ ਤੁਹਾਨੂੰ ਫੁੱਲ ਵੀਡੀਓ ਬਣਾਉਣੀ ਇਹਦੀ ਲਹਿਦਾ ਆਪਾਂ ਨਾ।
ਆਹ ਸਾਰਾ ਸਿਸਟਮ ਗਲਤ ਆ ਨਾ, ਇਹ ਤੇ ਬਣੀ ਟੈਂਕੀ ਆੜੀ।
कितनी है? 16 ਫੁੱਟ ਸਰ। ਸਰ, 22 ਫੁੱਟ ਹੀ
ਕੀ ਗੱਲ ਹੋ ਗਈ?
ਲੱਗਦੀ ਨਹੀਂ ਨਾ।
ਲੱਗਦੀ ਨਹੀਂ ਹੈ 22 ਫੁੱਟੀ।
ਜਾ ਫੀਤਾ ਲੈ ਕੇ ਆ।
ਆਪਣੀ ਅੱਜ ਆਹ ਸਹੀ ਗੱਲ ਆ।
ਤਸੱਲੀ ਕਰਾਉਣਾ, ਰੁਕ ਜਾਓ।
ਮਜ਼ਾਕ ਨਹੀਂ, ਫੀਤਾ ਲੈ ਕੇ ਆ।
ਫੀਤਾ ਲੈ ਕੇ ਆ। ਅੱਛਾ।
ਫੀਤਾ ਲੈ ਕੇ ਆ। ਉਹ ਮਜ਼ਾਕ ਨਹੀਂ, ਜਿਹੜੀ ਲੇਲੈਂਡ ਆ ਨਾ, ਉਹ ਆਪਣੀ 24 ਫੁੱਟੀ ਲੱਗਦੀ ਆ। ਉਹ ਹਾਲੀ ਇੰਨੀ ਵੱਡੀ ਆ।
ਉਹ ਨਹੀਂ ਨਹੀਂ, ਲੇਲੈਂਡ ਦਾ ਟਾਇਰ ਵੱਡਾ ਵਾ।
ਓਏ, ਉਹਦਾ ਵੀ ਵੀਲ ਸਾਈਜ਼।
22 ਫੁੱਟ इससे ज्यादा ही होगा, कम नहीं होगा।
ਚਲੋ ਨਾਪੋ।
हाँ, बिल्कुल जरूरी है, बाम।
ਨਹੀਂ, ਵਹਿਮ
बाम क्यों रखना है?
ਵਹਿਮ ਕੱਢਣਾ ਚਾਹੀਦਾ।
नहीं, बाम रखना ही
ਹਾਂ ਹਾਂ। ਓਏ, ਇਹ 19 ਫੁੱਟੀ ਲੱਗਦੀ ਆ, 19 ਫੁੱਟੀ ਲੱਗਦੀ ਆ।
2.5 ਫੁੱਟ ਇਹ ਹੋ ਗਿਆ।
ਅੱਛਾ।
ਆਪਣਾ 2.5, ਮਤਲਬ ਇੱਕ ਇੱਕ ਫੁੱਟ ਹੀ ਲਾਓ ਤੁਸੀਂ ਇੱਕ।
ਹਾਂ।
ਇਹਨਾਂ ਨਾਲ 22 ਜ਼ਿਆਦਾ ਲੱਗਦੀ ਯਾਰ। 22 ਫੁੱਟ ਹੀ ਹੈ।
ਉਹ ਚਮਨ ਜੀ ਦੀ ਕਲੈਕਸ਼ਨ ਗਲਤ ਹੋ ਗਈ ਹੁਣ।
मैं अभी चाय और मंगा रहा, फीता भी मंगा रहा, टेंशन मत लो।
ਕੰਪੀਟੀਸ਼ਨ ਲੱਗ ਗਿਆ, ਨਾਪ ਕੇ ਲੈਣੀ ਆ ਗੱਡੀ ਕਹਿੰਦੇ। ਵੀਰੇ, ਡਾਲਾ ਖੋਲ੍ਹੀਂ ਮਾੜਾ ਜਿਹਾ ਡਾਲਾ।
वहम क्यों करना किसी का? नहीं, नहीं, ऐसे, हाँ, ऐसे।
ਬ੍ਰਿਜਸਟੋਨ ਦੇ ਟਾਇਰ ਆ, ਇਹਦਾ ਘੱਟ ਹੀ ਕਾਢ ਕੱਢਦੇ ਨੇ। ਇਹਦਾ ਵੁਡਨ ਫਲੋਰ ਲਿਆ ਜੀ ਆਪਾਂ ਸੱਜਣੋ। ਇਹਦੀ ਰੀਸ ਨਹੀਂ ਕੋਈ ਵੁਡਨ ਫਲੋਰ ਦੀ, ਹੈ ਨਾ। ਇਹ ਸੋਲਿਡ ਆ ਭੈਣ ਵੁਡਨ ਫਲੋਰ। ਨਾਲੀ ਵਾਲਾ ਫਰਸ਼ ਵਾਲਾ ਖਰਾਬ ਹੋ ਜਾਂਦਾ ਹੈ, ਜੇ ਲਾਉਣਾ ਪੈਂਦਾ ਮੁੜ ਕੇ ਚੇਚਾ। ਆਹ ਲੈ।
ਚਲੋ ਕੈਲਕੂਲੇਸ਼ਨ ਹੋ ਜਾਂਦੀ ਕਦੇ ਕਦੇ ਗਲਤ।
ਹੋ ਸਕਦੀ ਹੈ।
ਹਾਂ, ਪਰ ਇੱਕ ਅਮਨ ਜੀ, ਜਿਹੜੀ ਆਪਣੀ ਆਇਸ਼ਰ ਵਾਲੀ ਗੱਡੀ ਆ ਨਾ ਛੋਟੀ, ਬੜੇ ਰਿਮ ਤੋੜਦੀ, ਉਹਨੇ ਫੇਰ ਤੋੜਿਆ ਪਿਆ ਰਿਮ ਮੇਰੇ, ਮੈਂ ਪਰਸੋਂ ਲੈ ਕੇ ਆਇਆ।
ਤੁਸੀਂ ਜਾਣਦੇ ਕੀ ਹੈ?
ਸਾਰੇ ਰਿਮ ਬਦਲਾ ਤੇ ਮੈਨੂੰ ਲੱਗਦਾ ਉਹਦੇ।
ਕਰਕੇ ਰੱਖਦੇ ਨਾ ਸਰਵਿਸ ਸਰਵਿਸ ਬਾਅਦ ਚੋਂ ਆਪਾਂ ਲੜਦੇ ਵੀ, ਲੇਕਿਨ ਜਾਣਦੇ ਕੀ ਹੈ?
ਇਹ ਮੇਰੇ ਬਲੌਗ ਬਣ ਰਿਹਾ ਹੈ YouTube, ਇਹ ਚੜੂ YouTube ਤੇ, ਇਹ ਚੜੂ YouTube ਤੇ।
ਦੇਖਿਓ ਸਹੀ ਸੈੱਟ ਆ ਕੰਮ, ਜਿਹੜੇ ਉਹ
ਪੂਰਾ ਪੂਰਾ ਸੈੱਟ ਆ, ਪੂਰਾ ਸੈੱਟ ਆ ਕੰਮ।
ਜਿਹੜੇ ਇਹਨੂੰ ਉਹ ਏਅਰ ਵਾਲੇ ਆਉਂਦੇ ਨੇ, ਉਹ ਨਹੀਂ ਆਉਂਦੇ ਹੁਣ? ਉਹ ਬਲੂਨ।
ਬਲੂਨ? ਉਹ ਹਜੇ ਘੋੜਿਆਂ ਨੂੰ ਆਉਂਦੇ ਆ।
ਘੋੜਿਆਂ ਨੂੰ ਆ।
ਘੋੜਿਆਂ ਨੂੰ ਆਉਂਦੇ ਆ। ਲੈ ਆ ਗਿਆ ਫੀਤਾ, ਫੀਤਾ ਆ ਗਿਆ ਫੀਤਾ। ਲਓ ਜੀ, ਚਮਨ ਜੀ ਕਹਿੰਦੇ ਵੀ ਗੱਡੀ 22 ਫੁੱਟੀ ਹੈ ਨਹੀਂ ਕਹਿੰਦੇ।
ਆ ਕਹਿੰਦਾ ਡੀਓ 'ਚ ਪੈਸੇ ਘਟਾ ਦੇਣੇ।
ਕਿੰਨੇ ਕਿੰਨੇ ਫੁੱਟ ਦਾ ਇਹ? ਚਲੋ ਤੂੰ ਉਰੇ ਨਾਪ ਲਓ, 13.5 ਆ ਗਿਆ ਇੱਥੇ।
ਲੈ ਆ ਜਾ।
13.7 ਆ ਗਿਆ।
ਆ ਇੱਥੇ ਛੱਡਦੇ ਆ ਪਿੱਲਰ ਤੇ 13।
ਹਾਂ ਬਸ 13 13.7 ਇੱਥੇ ਸੀਗਾ।
13 7 ਇੱਥੇ ਲਾ।
हाँ, अब नापो कितना हो गया वो।
13 ਤੇ 8।
8 ਹੈਗੀ ਆ।
ਹਾਂ, 8 10 ਆ।
क्यों सर, इतना ही थोड़ी करेंगे यार, आज यही काम थोड़ी करना है सर, दो नंबर काम थोड़ी करना है।
ਉਹ ਤੁਸੀਂ ਤਾਂ ਉਹ ਵਿਚੋਲੇ ਵਾਲਾ ਕੰਮ ਕਰਦਾ। ਉਹ ਨਹੀਂ ਨਹੀਂ, ਉਹ ਵਿਚੋਲੇ ਵਾਲਾ ਕੰਮ ਕਰਦਾ, ਕੁੜੀ ਦਿਖਾਈ ਹੋਰ, ਵਿਆਹੀ ਹੋਰ। ਉਹ ਕਹਿੰਦੇ ਕੁੜੀ ਦਿਖਾਈ ਹੋਰ, ਕੁੜੀ ਦਿਖਾਈ ਹੋਰ, ਵਿਆਹੀ ਹੋਰ। ਚੱਲ ਚੱਲ, ਮੈਂ ਫੜਦਾ, ਚੱਲ ਚੱਲ ਚੱਲ। ਚਲੋ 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 ਚਲੋ। ਚਲੋ ਵੀਰੇ, ਚਲੋ ਚਲੋ। ਆ ਲੈ ਵੀਰੇ, ਇਹਨੂੰ ਫੜ ਲਓ ਬਾ ਇੱਥੇ ਬਸ ਵੀਰੇ ਨਾ ਇਹਨੂੰ ਫੜ ਕੇ ਰੱਖੋ ਇਦਾਂ ਵਿੱਚ ਜੇ ਨਾ ਇਹਨੂੰ ਦੱਬ ਦਿਓ ਚਿੱਟੇ ਬਟਨ ਨੂੰ, ਫੋਟੋਆਂ ਖਿੱਚ ਹੋ ਜਾਣਗੀਆਂ ਆਪਣੇ ਆਪ ਹੀ।
ਓਏ, ਇਹਦੇ ਵਿੱਚ ਕਲਿੱਕ ਕਿਉਂ ਨਹੀਂ ਹੋ ਰਿਹਾ?
ਹੈਂ?
ਲੋ ਸਰ, ਮੁਬਾਰਕਾਂ ਜੀ।
ਦਿਓ ਵੱਡੇ ਵੀਰ ਨੂੰ ਮੁਬਾਰਕਾਂ ਦਿਓ। ਧੰਨਵਾਦ ਮੇਰੇ ਵੀਰ।
ਇਹ ਕਿਹੜੀ ਹੈ ਭਾਜੀ ਆਪਣੀ?
ਮੇਰੀ ਵੀਰੇ Gurjeet Saini, ਮੈਂ ਤੁਹਾਨੂੰ ਦੱਸ ਦਿੰਦਾ ਆਪਣੀ ਇਹ।
ਭੇਜਿਓ, ਕਰੀਏ ਫੋਲੋ।
ਹਾਂਜੀ ਹਾਂਜੀ ਭਾਈ, ਇਹ ਇਹਨਾਂ ਨੇ ਟਰੱਕ ਦਿੱਤਾ ਜੀ, ਆਇਸ਼ਰ ਏਜੰਸੀ ਦੇ ਵਿੱਚ ਨੇ। ਆਹ ਵੀਰ ਸਾਡਾ ਮਿਹਨਤ ਕਰ ਰਿਹਾ ਨਾਲ, ਬਾਕੀ ਸਾਡੇ ਯਾਰ ਮਿੱਤਰ ਨੇ ਇਹਨਾਂ ਨੂੰ ਸਾਡੇ ਬਹੁਤ, ਇਹ ਮੈਂ 2020 ਦੇ ਜਾਣਦੇ, ਮੈਨੂੰ ਪਹਿਲੀ ਗੱਡੀ ਇਹਨਾਂ ਨੇ ਦਿੱਤੀ ਸੀ ਤੇ ਆਹ ਚੌਥੀ ਗੱਡੀ ਇਹਨਾਂ ਕੋਲੋਂ ਲੈ ਰਿਹਾ ਮੈਂ, ਚੌਥੀ ਗੱਡੀ ਇਹਨਾਂ ਕੋਲ ਲੈ ਰਿਹਾ ਆਇਸ਼ਰ ਦੀ ਇਹ ਨੇ।
ਲਓ ਭਾਜੀ।
ਇੱਕ ਵਿੱਚ ਜੇ ਆਪਾਂ ਲੈ ਲੈਣ, ਇੱਕ ਲੈ ਲੈਣ ਲੈ ਲਈ ਸੀ ਜਦੋਂ ਇਹ ਉੱਥੇ ਚਲੇ ਗਏ ਸੀ ਸਵਰਾਜ ਮਾਜ਼ਦਾ ਚ, ਮਹਿੰਦਰਾ ਚਲੇ ਗਏ ਸੀ, ਉਦੋਂ ਆਪਾਂ ਲੇਲੈਂਡ ਲਈ ਸੀ।
ਗੱਡੀ ਦਾ ਤਾਂ ਕਰਾਇਆ ਨਹੀਂ ਤੇ ਗੱਡੀ ਦਾ ਕਰ ਲੈ ਕੇ
ਉਹ ਰਾਇਆ ਟਾਇਰ ਥੱਲੇ ਰੱਖ ਦੇਣਾ। ਟਾਇਰ ਥੱਲੇ ਰੱਖ, ਟਾਇਰ ਥੱਲੇ ਕਿ ਅੱਗੇ ਰੱਖੀਦਾ ਹੁੰਦਾ?
ਅੱਗੇ ਰੱਖ ਮਰਜ਼ੀ ਰੱਖੋ।
ਅੱਗੇ ਰੱਖ ਦੇ ਇੱਕ।
ਇਹ ਕਿੱਥੇ ਰੱਖਣਾ?
ਜਿੱਥੇ ਮਰਜ਼ੀ ਰੱਖ ਦੇ। ਬਸ।
ਤੈਨੂੰ ਵਧਾਈਆਂ ਹੋਣ ਗੱਡੀ ਦੀਆਂ।
ਵਧਾਈਆਂ ਬਾਈ ਜੀ ਤੁਹਾਨੂੰ।
ਤੁਹਾਨੂੰ ਵੀ ਬਹੁਤ ਬਹੁਤ ਵੀਰ ਜੀ। ਪਰ ਅੜੀ ਥੜੀ ਨੂੰ ਕਿਸ਼ਤ ਨਹੀਂ ਪਾਉਣੀ ਆ।
ਵੀਰੇ, ਕਿਸ਼ਤ ਪਾਉਂਗੇ ਤਾਂ ਹੀ ਗੱਲ ਬਣੂਗੀ।
ਕਿੱਥੇ ਆ? ਲੈ ਵੀਰੇ।
ਚਲੋ ਵੀਰੇ। ਲਓ ਜੀ। ਚਲੋ ਬਈ, ਮਤਲਬ ਆ ਫਰਵਰੀ ਮਹੀਨੇ 5 ਤਰੀਕ ਤੋਂ ਲੈ ਕੇ ਅਗਲੀਆਂ 60 ਕਿਸ਼ਤਾਂ ਤੁਸੀਂ ਗਿਣ ਲਓ, 55,000 ਰੁਪਈਆ ਦੇਣਦਾਰ ਹੋ ਗਏ ਆਪਾਂ।
5 ਸਾਲ ਬੱਝੇ ਗਏ।
5 ਸਾਲ, 5।
ਨਹੀਂ ਕਰਦਾ ਜਿਹੜਾ ਬਹੁ ਨੂੰ ਗੱਡੀ ਲੈ ਕੇ ਦਿੱਤੀ, ਬਹੁ ਤੈਨੂੰ ਗੱਡੀ ਲੈ
ਬਾਊ ਜੀ, ਕੀ ਗੱਲ, ਗੱਲ ਕੀ ਬਾਊ ਜੀ? ਬਾਊ ਜੀ, ਕੀ ਗੱਲ ਕੀ? ਹਾਂ।
25 ਆ, 30 ਤੱਕ ਕਰਨਾ ਕੰਮ।
ਹਾਂ। ਚਲੋ, ਜਿੱਥੇ ਉਹ ਫ੍ਰੀ ਹੋ ਗਈਆਂ, ਜਿੱਥੇ ਦੂਜੀਆਂ ਫ੍ਰੀ ਹੋ ਜਾਣੀਆਂ, ਇਹ ਵੀ ਨਾਲ ਹੀ ਹੋ ਜਾਣੀਆਂ ਹੈ।
ਝੱਟ ਲੰਘ ਜਾਂਦਾ ਸਮਾਂ।
ਝੱਟ ਲੰਘ ਵੀਰੇ। ਆਪਣੀ
ਸਾਲ ਦਾ ਪਤਾ 26 ਕਿਹੜੇ ਵੇਲੇ ਲੰਘ ਗਿਆ।
ਜਿਹੜੀ ਆਪਣੀ ਪਹਿਲੀ ਜਿਹੜੀ ਆਪਣੀ ਪਹਿਲੀ ਗੱਡੀ ਆ, ਜਿਹੜੀ ਆਪਾਂ ਨਵੀਂ ਲਈ ਸੀ, ਉਹਦੀਆਂ 12 ਕਿਸ਼ਤਾਂ ਰਹਿ ਗਈਆਂ, 4 ਸਾਲ ਹੋ ਗਏ ਉਹਨੂੰ।
ਫੇਰ ਦਿਨ ਤਾਂ ਭੱਜ ਭੱਜ ਲੰਘੀ ਜਾਂਦੇ ਯਾਰ।
ਇੱਕ ਨੂੰ 4 ਸਾਲ ਹੋ ਗਏ, ਇੱਕ ਨੂੰ 3 ਸਾਲ ਹੋ ਗਏ, ਇੱਕ ਨੂੰ 2 ਸਾਲ।
ਇੱਕ ਨੂੰ 2 ਸਾਲ ਹੋ ਗਏ।
ਹਰੇਕ ਸਾਲ ਹੀ ਗੱਡੀ ਲਈ ਜਾਈਦੀ ਨਾ।
ਉਮਰ ਘਟੀ ਜਾਂਦੀ।
ਉਮਰ ਘਟੀ ਜਾਂਦੀ ਆ, ਬੁੱਢੇ ਹੋਈ ਜਾਂਦੇ ਆ। ਮਹਿੰਦੀ ਲਵਾਉਣੀ ਪੈਂਦੀ ਆ।
ਉਹ ਵੀ ਨਹੀਂ ਸਾਲੀ ਮਾਫ ਤੇ ਭੈਣ।
ਆਪਾਂ
ਹਾਂਜੀ।
ਆਂਟੀ ਕੋਲ ਜਾਣਾ ਨਾ ਕਹਿੰਦਾ ਹੁਣ।
ਨਹੀਂ।
ਹਾਂ।
ਉਹ ਸੁਪਰ ਸਟੋਰ ਤੇ ਦੇਖ ਲੈਣਗੇ।
ਓਏ ਆਹੋ, ਤੇ ਉੱਥੇ ਹੀ ਆ ਭਰਾਵਾ।
ਫਿਰ ਪਿੱਛੇ ਮੋੜਨਾ ਗੱਡੀ, ਫਿਰ ਇੱਧਰੋਂ ਬਾਹਰੋਂ ਬਾਹਰ ਕੱਢ ਲਾ।
ਹੈਨਾ?
ਹਾਂ।
ਇੱਧਰੋਂ
ਸਿੱਧਾ ਨਹਿਰ ਤੇ।
ਨਹਿਰ ਦੂਰ ਨਹੀਂ ਪਊ ਕੰਮ? ਇੱਧਰੋਂ ਕਿੱਥੇ ਜਾਵਾਂਗੇ ਆਪਾਂ ਦੱਸ? ਚਲ ਇੱਧਰੋਂ ਉੱਥੋਂ ਕੱਢ ਦਿੰਦੇ।
ਹੈਂ? ਇੱਧਰੋਂ ਕਿੱਧਰੋਂ ਕੱਢੇਗਾ? ਚਲੋ ਜੀ ਮਿੱਤਰੋ, ਪਰਮਾਤਮਾ ਦਾ ਸ਼ੁਕਰ ਆ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਵਪਾਰ, ਕੰਮ ਕਾਰ ਸਾਰਾ ਕੁਛ। ਠੀਕ ਹੈ ਜੀ, ਠੀਕ ਹੈ ਜੀ, ਓਕੇ ਮਿੱਤਰੋ, ਮਿਲਦੇ ਹਾਂ ਫਿਰ ਤੁਹਾਨੂੰ ਅੱਗੇ ਜਾ ਕੇ। ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਗੁਰਦੁਆਰਾ ਆਲਮਗੀਰ ਸਾਹਿਬ। ਇੱਥੇ ਗੁਰੂ ਜੀ ਨੂੰ ਘੋੜਾ ਭੇਟ ਕੀਤਾ ਸੀਗਾ ਨੰਗਾਈਆ ਜੀ ਨੇ। ਇਮਾਰਤ ਹੈ ਜੀ ਗੁਰਦੁਆਰਾ ਸਾਹਿਬ ਜੀ, ਕਰੋ ਦਰਸ਼ਨ।
ਉਹ ਕਹਿੰਦਾ, ਸਿੱਖ ਨਹੀਂ ਗੁਰੂ ਅੰਗਦ ਜਿਹਾ। ਕਹਿੰਦਾ, ਜੇਕਰ ਸਿੱਖੀ ਕਮਾਉਣੀ ਸਿੱਖਣੀ ਹੈ ਤੇ ਗੁਰੂ ਅੰਗਦ ਦੇ ਪਾਤਸ਼ਾਹ ਦੇ ਵੱਲ ਵੇਖੋ। ਸਿੱਖ ਨਹੀਂ ਗੁਰੂ ਅੰਗਦ ਜਿਹਾ, ਟਹਿਲੀਆ ਨਹੀਂ ਗੁਰੂ ਅਮਰਦਾਸ ਜਿਹਾ। ਕਹਿੰਦਾ ਜੇਕਰ ਸੇਵਾ ਕਰਨੀ ਸਿੱਖਣੀ ਹੈ ਤੇ ਗੁਰੂ ਅਮਰਦਾਸ ਪਾਤਸ਼ਾਹ ਤੋਂ ਸਿੱਖੋ ਵੀ ਸੇਵਾ। ਕਹਿਣ ਲੱਗੇ, ਖਾਣ ਵਾਸਤੇ ਨਾ ਜੀ, ਜੀਣ ਵਾਸਤੇ ਖਾ। ਉਨਾ ਕੁ ਖਾ ਵੀ ਤੂੰ ਜਿਉਂਦਾ ਰਹਿ ਸਕੇ, ਉਨਾ ਕੁ ਖਾ ਤੂੰ ਜਿਉਂਦਾ ਰਹਿ ਸਕੇ। ਕਈ ਲੋਕਾਂ ਵੱਲ ਇੰਜ ਲੱਗਦਾ ਵੀ ਜਿਵੇਂ ਖਾਣ ਵਾਸਤੇ ਜਿਉਂਦੇ ਨੇ। ਹਉ ਤਿਸ ਘੋਲ ਕਮਾਇਆ, ਥੋੜਾ ਖਾਵੈ ਥੋੜਾ ਸੋਵੈ, ਗੁਰਮੁਖ ਸੋਈ ਸਹਿਜ ਸਮਾਵੈ। ਸਭ ਤੋਂ ਪਹਿਲਾਂ ਗੱਲ ਕੀਤੀ ਨਿਮਰਤਾ ਦੀ, ਕਹਿੰਦੇ ਪਹਿਲਾਂ ਨਿਮਰਤਾ ਚਾਹੀਦੀ ਹੈ। ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਭਾਈ ਜੇਕਰ ਸਿੱਖੀ ਕਮਾਉਣੀ ਹੈ ਤੇ ਸਭ ਤੋਂ ਪਹਿਲਾਂ ਨਿਮਰਤਾ ਚਾਹੀਦੀ ਹੈ। ਮਨ ਦੇ ਅੰਦਰ ਨਿਮਰਤਾ ਧਾਰਨ ਕਰੋ, ਨਿਰਮਾਣਤਾ ਧਾਰਨ ਕਰੋ। ਅੱਗੇ ਗੁਰੂ ਨਾਨਕ ਦੇਵ ਪਾਤਸ਼ਾਹ ਦੱਸਦੇ ਹਨ,
ਸੇਵਾ ਜੋ ਤੁਮ ਵਾਸਤੇ ਸਿੱਖਨ ਕੀ ਹੋਇ ਆਏ, ਤਉ ਕਰੀਏ ਹਿਤ ਕਰ ਹਿਰਦੇ ਪਗ ਪਖਾਰ ਮੁਖ ਪਾਏ।
ਇਹ ਤਾਂ ਧੰਨ।
ਸਾਲਾ ਪੈਗ ਵਾਲਾ ਸਮਾਨ ਆ ਉੱਥੇ ਨੌ ਪੌਰਿੰਗ। ਇਹ ਕੁੜੀਆਂ ਪੈਗ ਲਾਈ ਜਾਂਦੀਆਂ।
ਕਿਉਂ, ਉਹਨਾਂ ਦਾ ਮੂੰਹ ਹੈ ਨਹੀਂ? ਕਿਉਂ ਬਈ?
ਹੂੰ।
ਕਹਿੰਦਾ ਕੁੜੀਆਂ ਪੈਗ ਲਾਈ ਜਾਂਦੇ, ਮੈਂ ਕੀ ਗੱਲ, ਉਹਨਾਂ ਦਾ ਮੂੰਹ ਹੈ ਨਹੀਂ?
ਸੈਂਟੀ ਆਪ ਲਾਉਂਦਾ, ਸੈਂਟੀ ਨੂੰ ਕੀ
ਐ ਘੁੰਮੋ ਫਿਰ।
ਭਰਾਵਾ, ਤੂੰ ਲਾਉਂਦਾ ਨਹੀਂ ਤੇ
ਕਿਆ ਦੱਸ ਯਾਰ, ਮੈਂ ਕੋਈ ਗਲਤ ਗੱਲ ਕਹੀ ਬੱਗੇ? ਇਹਨਾਂ ਵੈਸੇ ਸਾਲਾ ਇੱਕ ਗੱਲ ਹੈ ਨਾ, ਤੂੰ ਭੈਣ ਦਾਰੂ ਪੀ ਜਾ, ਤੂੰ ਦਾਰੂ ਪੀ ਜਾ 1000 ਵਾਲੀ, ਤੂੰ ਪੀ ਜਾ 10,000 ਵਾਲੀ, ਜਾਂ ਪੈ ਗਿਆ ਭੈਣ ਤੇ ਲੱਖ ਰੁਪਏ ਵਾਲੀ ਬੋਤਲ ਨਾ।
ਹਾਂ। ਹਾਂ ਹਾਂ। ਹਾਂ।
ਤੂੰ ਘਰਦਿਆਂ ਨੂੰ ਬਿਨਾਂ ਦੱਸੇ ਉਹਨਾਂ ਦੇ ਸਾਹਮਣੇ ਲੱਖ ਵਾਲੀ ਬੋਤਲ ਲੈ ਕੇ ਦਾਰੂ ਪੀ ਲਾ।
ਹਾਂ।
ਉਹਨਾਂ ਨੇ ਇੱਕੋ ਗੱਲ ਕਹਿਣੀ, ਹਰਾਮ ਜਾਦੇ ਮੂੰਹ ਤੇ ਪੀ ਵੀ ਜਾਂਦਾ।
ਮੂੰਹ ਤੇ ਪੀ ਜਾਨਾ।
ਉਹਨਾਂ ਨੂੰ ਜਦੋਂ ਦੱਸੇਗਾ ਨਾ ਕਿ ਲੱਖ ਵਾਲੀ ਬੋਤਲ, ਉਹਨਾਂ ਕਹਿਣਾ ਬੋਤਲ ਵੀ ਸਾਂਭ ਲੈਣੀ ਉਹਨਾਂ ਨੇ, ਦੇਖੀ ਫਿਰ ਤੂੰ। ਉਹਨਾਂ ਨੇ
ਮੜਾ ਕੇ ਰੱਖ ਲੈਣੀ ਬੋਤਲ ਉਹਨਾਂ ਨੇ।
ਨਹੀਂ ਨਹੀਂ, ਜਦੋਂ ਸਾਲਾ ਮੈਂ ਤਾਂ ਸਾਰੀ ਪੀ ਲਈ ਉਦੋਂ ਦੀ ਗੱਲ ਕਰਦਾ ਕਿ ਜੇ ਤੂੰ ਸਾਰੀ ਪੀ ਕੇ ਰੱਖੀ ਨਾ, ਫਿਰ ਤੂੰ ਉਹ ਬੋਤਲ, ਫਿਰ ਉਹਨੂੰ ਗਾਲਾਂ ਕੱਢਣੀਆਂ ਨਹੀਂ।
ਹਾਂ। ਉਹ ਝੋਲਾ ਜਿਹਾ ਭਾ ਨਾਲ ਹੀ ਦੇ ਜਾਂਦਾ।
ਫਿਰ
ਉਹ ਕਹਿੰਦਾ ਝੋਲਾ ਜਿਹਾ ਲੈ ਕੇ ਜਾਓ ਨਾਲ ਹੀ। ਵੀਰ ਕੀ ਹਾਲ ਨੇ? ਆ ਝੋਲੇ ਅਸੀਂ ਕਿਹੜਾ ਲੈਣਾ ਕੋਈ, ਤੇ ਘੁੰਮਣ ਫਿਰਨ ਆਇਆ। ਸਾਨੂੰ ਕੋਈ ਲੋੜ ਨਹੀਂ ਆ ਝੋਲੇ ਜਿਹੇ ਦੀ। ਇਹਦਾ ਰੌਣਕ ਮੇਲਾ ਵੇਖਣ ਆਇਆ ਬਸ।
ਯਾਰ, ਇਹ ਤਾਂ ਸਾਲੇ ਇੱਧਰ ਕਿੱਥੇ ਵੜ ਕੇ
ਉਹ ਤੇ ਬੁੜੀਆਂ ਵਾਲਿਆਂ ਚ ਆ ਗਏ ਓਏ। ਬੰਦਿਆਂ ਵਾਲਾ ਤਾਂ ਆ ਕੰਮ, ਬੰਦਿਆਂ ਵਾਲਾ ਪ੍ਰੋਗਰਾਮ ਉੱਤੇ ਆ।
ਉੱਤੇ ਆ, ਬਾਈ ਨੇ ਦੱਸਤਾ ਉੱਤੇ ਆ ਯਾਰ। ਨੌ ਨੌ ਪੰਜ ਥੋੜਾ ਲੈਣੀਆਂ ਨੇ।
ਘੜੀ ਘੜੀ 30% ਆਫ। ਲੈ ਵੀ ਆਹ ਦੇਖਦੇ ਆ ਫਿਰ।